ਆਪਣੇ ਪਿਆਰਿਆਂ, ਉਹ ਧੂੜ ਬਣਾ ਦੇ ਰੱਬਾ ਮੇਰਿਆ ਆਪਣੇ ਪਿਆਰਿਆਂ ਦੀ।
ਮੈਨੂੰ ਧੂੜ ਬਣਾ ਦੇ ਰੱਬਾ ਮੇਰਿਆ ਆਪਣੇ ਪਿਆਰਿਆਂ ਦੀ। ਮੈਨੂੰ ਧੂੜ ਬਣਾ ਦੇ ਰੱਬਾ ਮੇਰਿਆ ਆਪਣੇ ਪਿਆਰਿਆਂ ਦੀ। ਮੈਨੂੰ ਧੂੜ ਬਣਾ ਦੇ ਰੱਬਾ ਮੇਰਿਆ ਆਪਣੇ ਪਿਆਰਿਆਂ ਦੀ। ਮੈਨੂੰ ਧੂੜ ਬਣਾ ਦੇ ਰੱਬਾ ਮੇਰਿਆ ਆਪਣੇ ਪਿਆਰਿਆਂ ਦੀ।
ਉਹ ਆਪਣੇ ਜੀ ਪਿਆਰਿਆਂ, ਆਪਣੇ ਜੀ ਪਿਆਰਿਆਂ ਦੀ।
ਆਪਣੇ ਜੀ ਪਿਆਰਿਆਂ ਦੀ, ਆਪਣੇ ਜੀ ਪਿਆਰਿਆਂ ਦੀ, ਆਪਣੇ ਜੀ ਪਿਆਰਿਆਂ ਦੀ, ਆਪਣੇ ਜੀ ਪਿਆਰਿਆਂ ਦੀ।
ਹਾਂ, ਧੂੜ ਬਣਾ ਦੇ ਰੱਬਾ ਮੇਰਿਆ, ਬਣਾ ਦੇ
ਆਹੋ
ਮੈਨੂੰ ਧੂੜ, ਧੂੜ ਬਣਾ ਦੇ ਰੱਬਾ ਮੇਰਿਆ ਆਪਣੇ ਪਿਆਰਿਆਂ ਦੀ।
ਮੈਨੂੰ ਧੂੜ ਬਣਾ ਦੇ ਰੱਬਾ ਮੇਰਿਆ ਆਪਣੇ ਪਿਆਰਿਆਂ ਦੀ।
ਹਾਂ,
ਮੈਨੂੰ ਧੂੜ ਬਣਾ ਦੇ ਰੱਬਾ ਮੇਰਿਆ ਆਪਣੇ ਪਿਆਰਿਆਂ ਦੀ।
ਉਹ ਆਪਣੇ ਪਿਆਰਿਆਂ ਦੀ। ਬੋਲੋ ਜੀ ਭੈਣਾ, ਆਪਣੇ ਪਿਆਰਿਆਂ ਮੈਨੂੰ
ਧੂੜ ਬਣਾ ਦੇ ਰੱਬਾ ਮੇਰਿਆ ਪਿਆਰਿਆਂ ਦੀ। ਧੂੜ ਬਣਾ ਦੇ ਰੱਬਾ ਮੇਰਿਆ ਆਪਣੇ ਪਿਆਰਿਆਂ ਦੀ।
ਮੈਨੂੰ ਧੂੜ ਬਣਾ ਦੇ ਰੱਬਾ ਮੇਰਿਆ,
ਓ ਆਪਣੇ ਪਿਆਰਿਆਂ ਦੀ,
ਓ ਮੈਨੂੰ ਧੂੜ ਬਣਾ ਦੇ ਰੱਬਾ ਮੇਰਿਆ।
ਆਪਣੇ ਪਿਆਰਿਆਂ ਦੀ।
ਬੋਲੋ ਜੀ, ਧੂੜ ਬਣਾ ਦੇ
ਧੂੜ ਬਣਾ ਦੇ ਰੱਬਾ ਮੇਰਿਆ ਆਪਣੇ ਪਿਆਰਿਆਂ ਦੀ।
ਆਪਣੇ ਪਿਆਰਿਆਂ।
ਓ ਮੈਨੂੰ ਧੂੜ ਬਣਾ ਦੇ ਰੱਬਾ ਮੇਰਿਆ ਆਪਣੇ ਪਿਆਰਿਆਂ ਦੀ।
ਭਾਗ ਗਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰਨਾਮਾ। ਪ੍ਰਵਾਨ ਗਣੀ ਸਹੀ ਇਹ ਆਏ, ਸਫਲ ਤਿਨਾ ਕੇ ਕਾਮਾ। ਮੇਰੇ RAM ਹਰ ਜਨ ਕੈ ਹਉ ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਦੂਰੋਂ ਨੇੜਿਓਂ ਚੱਲ ਕੇ ਮਾਲਕ ਜੀ ਦੇ ਚਰਨਾਂ ਵਿੱਚ ਤਨ ਕਰਕੇ ਆਏ ਹੋ, ਮਨ ਕਰਕੇ ਵੀ ਹਾਜ਼ਰੀਆਂ ਲਾਓ। ਦੋਵੇਂ ਹੱਥ ਜੋੜ ਕੇ ਮਨ ਹਾਜ਼ਰ ਕਰਕੇ ਸੀਸ ਨਵਾ ਕੇ ਇੱਕੋ ਵਾਰੀ ਕਹਿਣ ਤੇ ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਖਾਲਸਾ, ਫਤਿਹ।
ਮੇਲ ਲਿਹੋ ਦਇਆਲ ਢਹਿ ਪਏ ਦਵਾਰਿਆਂ, ਰਖ ਲੇਵੋ ਦੀਨ ਦਇਆਲ ਭਰਮਤ ਬੋਹਾਰਿਆਂ। ਮਾਲਕ ਜੀ ਦੇ ਚਰਨਾਂ ਵਿੱਚ ਆਉਣਾ, ਤਨ ਕਰਕੇ ਆਉਣਾ, ਇਹ ਵੀ ਭਾਗਾਂ ਦੀ ਗੱਲ ਆ, ਸਾਰੇ ਨਹੀਂ ਆਉਂਦੇ। ਬੜੇ ਲੋਕੀ ਨੇ ਜਿਨ੍ਹਾਂ ਨੇ ਬਾਹਰ ਮੇਲਾ ਬਣਾ ਕੇ ਮੁੜ ਜਾਣਾ, ਜਾ ਕੇ ਕੀ ਕਹਿਣਗੇ, ਮੇਲਾ ਵੇਖ ਕੇ ਆਏ ਆ। ਪਰ ਭਾਈ ਗੁਰਦਾਸ ਜੀ ਦਾ ਕਥਨ ਆ, ਹਰ ਸੱਚਾ ਤਖਤ ਰਚਾਇਆ ਸਤ ਸੰਗਤ ਮੇਲਾ। ਮੇਲਾ ਤਾਂ ਹੁੰਦਾ ਜੇ ਸੱਚਿਆਂ ਦਾ ਜੋੜ ਮੇਲਾ ਉਹ ਹੁੰਦਾ ਜਿਹੜਾ ਜੋੜ ਜਾਵੇ। ਜਨਮਾਂ ਜਨਮਾਂ ਦੇ ਵਿਛੜੇ ਹੋਇਆਂ ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ।
ਰਾਮ।
ਮਾਲਕ ਜੀ ਕਿਰਪਾ ਕਰ ਦੇਣ, ਸਾਡਾ ਮੇਲਾ ਹੋ ਜੇ। ਖੋਟਿਆਂ ਕਰਮਾਂ ਕਰਕੇ ਵਿਛੜੇ ਹੋਏ ਆ, ਮੇਲਾ ਮੇਲਾ ਕਹਿੰਦੇ ਆ, ਮੈਂ ਮੇਲਾ ਵੇਖ ਕੇ ਆਇਆ, ਪਰ ਮੇਲਾ ਉਹਨਾਂ ਦਾ ਹੁੰਦਾ ਜਿਨ੍ਹਾਂ ਦਾ ਮੇਲਾ ਹੋ ਜੇ। ਥੋੜੀ ਸਾਰਪ ਘੱਟ ਰੱਖੋ ਜਰਾ। ਮੇਲਾ ਉਹਨਾਂ ਦਾ ਹੁੰਦਾ ਜਿਨ੍ਹਾਂ ਦਾ ਮੇਲਾ ਹੋ ਜੇ ਭਾਈ।